ਪਹਿਲੀ ਇੰਟਰਵਿਊ ਖਰੜ ਦੇ ਸੀਆਈਏ ਕੰਪਲੈਕਸ ਵਿੱਚ ਹੋਈ। ਉਸ ਸਮੇਂ ਉੱਥੋਂ ਦਾ ਇੰਚਾਰਜ ਇੱਕ ਸੁਪਰਵਾਈਜ਼ਰੀ ਅਫਸਰ, ਆਮ ਤੌਰ ਤੇ ਸੁਪਰਵਾਈਜ਼ਰੀ ਅਫਸਰ ਡੀਐਸਪੀ ਜਾਂ ਉਸ ਤੋਂ ਵੱਡਾ ਹੁੰਦਾ। ਇਹ ਛੋਟਾ ਜਿਹਾ ਕਿਸੇ ਨੂੰ ਹੋਮਗਾਰਡ ਵਾਲੇ ਨੂੰ ਜਾਂ ਸਿਪਾਹੀ ਨੂੰ ਟੰਗ ਦਿੰਦੇ ਆ, ਇਹਨਾਂ ਨੇ ਕਰਾਈ ਹੈ ਜੀ। ਹਾਈ ਕੋਰਟ ਨੇ ਉਹ ਵੀ ਕਿਹਾ।
ਹਾਈ ਕੋਰਟ ਦੇ ਜਿਹੜੇ ਮਾਨਯੋਗ ਜੱਜ ਨੇ, ਉਹ ਥੋੜ੍ਹੇ ਸਖਤ ਹੁੰਦੇ ਹੋਏ ਨਜ਼ਰ ਆਏ ਨੇ ਤੇ ਉਹਨਾਂ ਵੱਲੋਂ ਡੀਜੀਪੀ ਗੌਰਵ ਯਾਦਵ ਨੂੰ ਕਿਹਾ ਕਿ ਵੱਡੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਤੁਸੀਂ ਕਿਵੇਂ ਦੇਖਦੇ ਹੋ, ਅੱਜ ਵੀ ਜਿਹੜੇ ਅਧਿਕਾਰੀਆਂ ਦੇ ਨਾਮ ਸਾਹਮਣੇ ਆਣੇ ਸੀ, ਉਹ ਨਹੀਂ ਆ ਸਕੇ ਜੀ?
ਇਹ ਮਾਮਲਾ ਜਦੋਂ ਸਵੇਰ ਵੇਲੇ ਆਇਆ ਤਾਂ ਪਤਾ ਲੱਗਿਆ ਕਿ ਗ੍ਰਹਿ ਸਕੱਤਰ ਗੁਰਕੀਰਤ ਕਿਰਪਾਲ ਸਿੰਘ, ਉਹਨਾਂ ਨੂੰ 2 ਵਜੇ ਤੱਕ ਦਾ ਟਾਈਮ ਦਿੱਤਾ। ਏਜੀ ਨੇ ਕਿਹਾ ਕਿ ਹਾਈ ਕੋਰਟ ਜੋ ਹੁਕਮ ਜਾਰੀ ਕਰੂਗਾ, ਅਸੀਂ ਉਹਦੇ ਲਈ ਕਾਰਵਾਈ ਕਰਨ ਲਈ ਤਿਆਰ ਹਾਂ। ਗੁਰਕੀਰਤ ਕਿਰਪਾਲ ਸਿੰਘ ਜੀ ਆ ਗਏ। ਉਹ ਕਹਿੰਦੇ, ਇਹ ਦੱਸੋ, ਕੋਈ ਅਪਰਾਧੀ ਇੰਨੇ ਵੱਡੇ ਕਾਫਲੇ ਨਾਲ ਸਫ਼ਰ ਕਰਦਾ ਤੁਹਾਨੂੰ ਪਤਾ ਨਹੀਂ? ਦੱਸੋ ਸਾਨੂੰ ਕਿਹੜੇ ਕਿਹੜੇ ਅਧਿਕਾਰੀ ਮੌਜੂਦ ਸੀ ਉਦੋਂ? ਡੀਜੀਪੀ ਗੌਰਵ ਆਜ਼ਾਦ ਨੇ ਕਿਹਾ ਕਿ ਦੋ ਜਾਂਚਾਂ ਬਰਾਬਰ ਨਹੀਂ ਕੀਤੀਆਂ ਜਾ ਸਕਦੀਆਂ। ਇੱਥੇ ਫਿਰ ਗੌਰਵ ਆਜ਼ਾਦ ਨੂੰ ਪੈ ਗਈ ਹਾਈ ਕੋਰਟ ਦੇ ਜੱਜ ਸਾਹਿਬ। ਜਾਂਚ ਸਿੱਟ ਨੇ ਕੀਤੀ ਹੈ, ਤੁਸੀਂ ਜਾਂਚ ਨਹੀਂ ਕਰਨੀ, ਕਾਰਵਾਈ ਕਰਨੀ ਹੈ। ਉਹਦੇ ਬਾਰੇ ਦੱਸੋ ਕੁਝ, ਜੇ ਕੋਈ ਕਾਰਵਾਈ ਕਰਕੇ ਲਿਆਏ ਹੋ।
ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। Lawrence Bishnoi ਦੀ Interview ਨੂੰ ਲੈ ਕੇ ਲਗਾਤਾਰ ਹਾਈ ਕੋਰਟ ਦੇ ਵਿੱਚ ਸੁਣਵਾਈ ਹੋ ਰਹੀ ਹੈ ਤੇ ਅੱਜ ਵੀ ਸੁਣਵਾਈ ਹੋਈ ਹੈ, ਜਿਹਦੇ ਚੱਲਦੇ ਹਾਈ ਕੋਰਟ ਦੇ ਜਿਹੜੇ ਮਾਨਯੋਗ ਜੱਜ ਨੇ, ਉਹ ਥੋੜ੍ਹੇ ਸਖਤ ਹੁੰਦੇ ਹੋਏ ਨਜ਼ਰ ਆਏ ਨੇ ਤੇ ਉਹਨਾਂ ਵੱਲੋਂ ਡੀਜੀਪੀ ਗੌਰਵ ਯਾਦਵ ਨੂੰ ਕਿਹਾ ਕਿ ਵੱਡੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਜਿਹਦੇ ਚੱਲਦੇ ਗੱਲਬਾਤ ਕਰਾਂਗੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ ਨਾਲ। ਢਿੱਲੋਂ ਸਾਹਿਬ, ਕਿਵੇਂ ਦੇਖਦੇ ਹੋ, ਅੱਜ ਵੀ ਜਿਹੜੇ ਅਧਿਕਾਰੀਆਂ ਦੇ ਨਾਮ ਸਾਹਮਣੇ ਆਣੇ ਸੀ, ਉਹ ਨਹੀਂ ਆ ਸਕੇ ਜੀ?
ਦੇਖੋ, ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਜਦੋਂ ਸਵੇਰ ਵੇਲੇ ਆਇਆ ਤਾਂ ਪਤਾ ਲੱਗਿਆ ਕਿ ਗ੍ਰਹਿ ਸਕੱਤਰ ਗੁਰਕੀਰਤ ਕਿਰਪਾਲ ਸਿੰਘ, ਉਹਨਾਂ ਨੂੰ 2 ਵਜੇ ਤੱਕ ਦਾ ਟਾਈਮ ਦਿੱਤਾ ਗਿਆ
ਜੀ,
ਕਿਉਂਕਿ ਇਹਦੇ ਵਿੱਚੋਂ ਅਧਿਕਾਰੀਆਂ ਦੇ ਨਾਂ ਆਉਣੇ ਨੇ, ਕੌਣ ਉਹਦੇ ਲਈ ਜ਼ਿੰਮੇਵਾਰ ਹੈ ਜਾਂ ਕਿਹਨੂੰ ਕਿਹਨੂੰ ਬਚਾਉਣ ਦਾ ਯਤਨ ਕੀਤਾ ਜਾ ਰਿਹਾ ਹੈ। ਇਹਦੇ ਵਿੱਚ ਪਹਿਲੀ ਝਾੜ ਪਈ ਪੰਜਾਬ ਦੇ ਐਡਵੋਕੇਟ ਜਨਰਲ ਨੂੰ। ਉਹਨਾਂ ਨੇ ਕਿਹਾ ਕਿ ਤੁਸੀਂ ਕਰਦੇ ਕਿਉਂ? ਏਜੀ ਨੇ ਕਿਹਾ ਕਿ ਹਾਈ ਕੋਰਟ ਜੋ ਹੁਕਮ ਜਾਰੀ ਕਰੂਗਾ, ਅਸੀਂ ਉਹਦੇ ਲਈ ਕਾਰਵਾਈ ਕਰਨ ਲਈ ਤਿਆਰ ਹਾਂ। ਗੁਰਕੀਰਤ ਕਿਰਪਾਲ ਸਿੰਘ ਜੀ ਆ ਗਏ। ਉਹ ਕਹਿੰਦੇ, ਇਹ ਦੱਸੋ, ਕੋਈ ਅਪਰਾਧੀ ਇੰਨੇ ਵੱਡੇ ਕਾਫਲੇ ਨਾਲ ਸਫ਼ਰ ਕਰਦਾ ਤੁਹਾਨੂੰ ਪਤਾ ਨਹੀਂ? ਦੱਸੋ ਸਾਨੂੰ ਕਿਹੜੇ ਕਿਹੜੇ ਅਧਿਕਾਰੀ ਮੌਜੂਦ ਸੀ ਉਦੋਂ? ਹਾਈ ਕੋਰਟ ਨੇ ਏਡੀਜੀ ਪ੍ਰਮੋਦ ਕੁਮਾਰ ਨੂੰ ਕਿਹਾ ਕਿ ਤੁਸੀਂ ਤੁਸੀਂ ਇਸ ਸਮੇਂ ਪੰਜਾਬ ਸਰਕਾਰ ਨਾਲ ਰਿਪੋਰਟ ਸਾਂਝੀ ਕਰ ਸਕਦੇ ਹੋ ਤਾਂ ਦੋਸ਼ੀਆਂ ਦੀ ਜਾਂਚ ਬਾਰੇ ਜਾਣਕਾਰੀ ਮਿਲ ਸਕੇ। ਡੀਜੀਪੀ ਪ੍ਰਮੋਦ ਕੁਮਾਰ ਜਿਹੜੇ ਇਹਦੀ ਜਾਂਚ ਕਰ ਰਹੇ, ਉਹ ਕਹੇ ਕਿ ਅਜੇ ਜਾਂਚ ਥੋੜ੍ਹੀ ਜਿਹੀ ਬਾਕੀ ਹੈ ਜੀ, ਜਾਂ ਹੋ ਸਕਦਾ ਹੈ ਤਾਂ ਉਹ ਪੰਜਾਬ ਸਰਕਾਰ ਦੇ ਅੰਡਰ। ਉਹ ਕਹਿੰਦੇ ਹਾਈ ਕੋਰਟ ਦੇ ਗ੍ਰਹਿ ਸਕੱਤਰ ਨੇ ਕਿਹਾ ਗ੍ਰਹਿ ਸਕੱਤਰ ਨੂੰ ਕਿ ਪਹਿਲੀ ਇੰਟਰਵਿਊ ਦਾ ਸਥਾਨ ਅਤੇ ਸਮਾਂ ਦੋਵੇਂ ਸਾਡੇ ਪਿਛਲੇ ਹੁਕਮਾਂ ਵਿੱਚ ਦਰਜ ਨੇ, ਇਸ ਲਈ ਤੁਸੀਂ ਕਾਰਵਾਈ ਕਰ ਸਕਦੇ ਹੋ। ਡੀਜੀਪੀ ਗੌਰਵ ਯਾਦਵ ਨੇ ਕਿਹਾ ਕਿ ਦੋ ਜਾਂਚਾਂ ਬਰਾਬਰ ਨਹੀਂ ਕੀਤੀਆਂ ਜਾ ਸਕਦੀਆਂ। ਇੱਥੇ ਫਿਰ ਗੌਰਵ ਯਾਦਵ ਨੂੰ ਪੈ ਗਈ ਹਾਈ ਕੋਰਟ ਦੇ ਜੱਜ ਸਾਹਿਬ। ਉਹ ਕਹਿੰਦੇ ਸ਼੍ਰੀਮਾਨ ਜੀ, ਜਾਂਚ ਸਿੱਟ ਨੇ ਕੀਤੀ ਹੈ, ਤੁਸੀਂ ਜਾਂਚ ਨਹੀਂ ਕਰਨੀ, ਕਾਰਵਾਈ ਕਰਨੀ ਹੈ। ਉਹਦੇ ਬਾਰੇ ਦੱਸੋ ਕੁਛ ਜੇ ਕੋਈ ਕਾਰਵਾਈ ਕਰਕੇ ਲਿਆਏ ਹੋ। ਗੌਰਵ ਯਾਦਵ ਕਹਿੰਦੇ ਜੀ ਮੈਂ ਤਾਂ ਜਨਾਬ ਤੁਹਾਨੂੰ ਪਹਿਲਾਂ ਇਹ ਕਿਹਾ ਸੀ ਕਿ ਇਹ ਬਠਿੰਡਾ ਜੇਲ੍ਹ ਵਿੱਚ ਨਹੀਂ ਹੋਈ ਇੰਟਰਵਿਊ। ਹਾਈ ਕੋਰਟ ਨੇ ਫਿਰ ਸਖਤ ਵਰਤਿਆ, ਕਹਿੰਦਾ ਸਾਰੇ ਪੰਜਾਬ ਤੁਹਾਡੇ ਅਧੀਨ ਹੈ, ਅਸੀਂ ਕਦੋਂ ਕਹਿੰਦੇ ਆ ਕਿ ਬਠਿੰਡੇ ਦੀ ਜੇਲ੍ਹ 'ਚ ਹੋਈ ਹੈ ਤੇ CIA Kharar ਇਹ ਤੁਹਾਡੇ ਅਧੀਨ ਨਹੀਂ, ਇਹ ਬੰਗਲਾਦੇਸ਼ 'ਚ ਹੈ ਤੇ ਭਾਵ ਕਿਤੇ ਬਾਹਰਲੇ ਪਾਸੇ ਕਿਸੇ ਹੋਰ ਰਾਜ ਦੇ ਵਿੱਚ ਹੈ ਜਿਹੜਾ ਤੁਹਾਡਾ ਹੁਕਮ ਉੱਥੇ ਨਹੀਂ ਚੱਲਦਾ। ਤਨੂ ਬੇਦੀ ਵਕੀਲ ਸੀ, ਉਹ ਕਹਿੰਦੇ ਡੀਜੀਪੀ ਯਾਦਵ ਨੂੰ ਬਿਆਨ ਦੇਣ ਤੋਂ ਪਹਿਲਾਂ ਪੂਰੀ ਜਾਣਕਾਰੀ ਨਹੀਂ ਦਿੱਤੀ ਗਈ ਸੀ, ਇਸ ਲਈ ਉਹਨਾਂ ਨੇ ਇਨਕਾਰ ਕਰਤਾ। ਪਹਿਲੀ ਇੰਟਰਵਿਊ ਖਰੜ ਦੇ CIA complex ਵਿੱਚ ਹੋਈ। ਉਸ ਸਮੇਂ ਉੱਥੋਂ ਦਾ ਇੰਚਾਰਜ ਇੱਕ ਸੁਪਰਵਾਈਜ਼ਰੀ ਅਫਸਰ, ਆਮ ਤੌਰ ਤੇ ਸੁਪਰਵਾਈਜ਼ਰੀ ਅਫਸਰ ਡੀਐਸਪੀ ਜਾਂ ਉਸ ਤੋਂ ਵੱਡਾ ਹੁੰਦਾ, ਉਹਨਾਂ ਦੀ ਸ਼ਨਾਖਤ ਕਰਕੇ ਉਹਨਾਂ ਵਿਰੁੱਧ ਅਨੁਸ਼ਾਸਨਿਕ ਕਾਰਵਾਈ ਕੀਤੀ ਜਾਵੇ, ਕਿਉਂਕਿ ਆਮ ਤੌਰ ਤੇ ਨਾ ਇਹ ਛੋਟਾ ਜਿਹਾ ਕਿਸੇ ਨੂੰ ਹੋਮਗਾਰਡ ਵਾਲੇ ਨੂੰ ਜਾਂ ਸਿਪਾਹੀ ਨੂੰ ਟੰਗ ਦਿੰਦੇ ਆ, ਇਹਨਾਂ ਨੇ ਕਰਾਈ ਹੈ ਜੀ। ਹਾਈ ਕੋਰਟ ਨੇ ਉਹ 'ਚ ਵੀ ਕਿਹਾ ਕਿ ਅਨੁਸ਼ਾਸਨਿਕ ਕਾਰਵਾਈ ਕੀਤੀ ਜਾਵੇ। ਸਾਨੂੰ ਪੂਰੀ ਉਮੀਦ ਹੈ ਕਿ ਵੱਡੇ ਅਫਸਰਾਂ ਦੀ ਪਛਾਣ ਕਰਕੇ ਦੱਸੋਗੇ, ਕਿਸੇ ਛੋਟੇ ਅਫਸਰ ਤੇ ਇਸ ਤਰ੍ਹਾਂ ਦਾ ਗਾਜ ਸੁੱਟ ਕੇ ਵੱਡਿਆਂ ਨੂੰ ਬਚਾਉਣ ਦਾ ਯਤਨ ਨਾ ਕਰਿਓ, ਕਿਰਪਾ ਕਰਕੇ। ਇਹਦਾ ਪੂਰਾ ਹੁਣ ਮੇਰੇ ਖਿਆਲ ਅਗਲੀ ਤਰੀਕ ਪਾਤੀ ਹੈ, ਉਹਦੇ ਤੇ ਆ ਕੇ ਦੱਸਣਾ ਹੈ। ਗ੍ਰਹਿ ਸਕੱਤਰ, ਡੀਜੀਪੀ, ਇਹਨਾਂ ਸਾਰਿਆਂ ਨੂੰ ਹਾਈ ਕੋਰਟ ਨੇ ਕਾਫੀ ਸਖਤ ਝਾੜ ਪਾਈ ਹੈ, ਪਰ ਇਹਨਾਂ ਦੀ ਸਿਹਤ ਤੇ ਕੀ ਅਸਰ ਹੈ? ਜਿੰਨਾ ਮਰਜ਼ੀ ਝਾੜ ਪਾਈ ਜਾਓ, ਬਦਨਾਮੀ ਸਰਕਾਰ ਦੀ ਹੁੰਦੀ ਹੈ। ਪਤਾ ਨਹੀਂ ਸਰਕਾਰ ਕਿਉਂ ਨਹੀਂ ਇਸ ਦੇ ਵਿੱਚ ਕੁਝ ਕਰਨਾ ਚਾਹੁੰਦੀ।
ਇਹ ਤਾਂ ਹੁਣ ਸਮਾਂ ਹੀ ਦੱਸੇਗਾ, ਜਾਂ ਅਜੇ ਹਾਈ ਕੋਰਟ ਦੇ ਵਿੱਚ ਇਹ ਝਾੜਾਂ ਖਾਂਦੇ ਰਹਿਣਗੇ। ਕਦੇ ਇਹਨਾਂ ਨੂੰ ਝਾੜ ਸੁਪਰੀਮ ਕੋਰਟ 'ਚ ਪੈ ਜਾਂਦੀ ਹੈ। ਪਤਾ ਨਹੀਂ ਇਹ ਕਿਹੜੀ ਮਿੱਟੀ ਦੇ ਬਣੇ ਹੋਏ ਨੇ ਜਿਹਦੇ ਕਰਕੇ ਇਹ ਸਾਰਾ ਕੁਝ ਜਿਉਂ ਦੀ ਤਿਉਂ ਰਹਿ ਜਾਂਦਾ।
ਜੀ, ਸੋ ਦੂਜੇ ਪਾਸੇ Lawrence ਦੀ Interview ਨੂੰ ਲੈ ਕੇ ਵਿਰੋਧੀ ਵੀ ਲਗਾਤਾਰ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆਉਂਦੇ। ਹੁਣ ਵੇਖਣਾ ਹੋਵੇਗਾ ਕਿਹੜੇ ਅਧਿਕਾਰੀ ਨੇ ਜਿਨ੍ਹਾਂ ਦੇ ਉੱਤੇ ਕਾਰਵਾਈ ਕੀਤੀ ਜਾਵੇਗੀ, ਕਿਹੜੇ ਨਾਮ ਸਾਹਮਣੇ ਤਾਂ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।